ਗੁਰਦੀਪ ਰੰਧਾਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਰੰਧਾਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਆਮ ਆਦਮੀ ਪਾਰਟੀ ਵਰਕਰਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤਾ ਤੋਹਫਾ, ਭਰੀਆਂ ਨਾਮਜ਼ਦਗੀਆਂ ਕਰਵਾਈਆਂ ਰੱਦ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਬਸੰਤਕੋਟ ਦੀਆਂ ਹਨ, ਜਿੱਥੇ ਆਮ ਆਦਮੀ ਪਾਰਟੀ ਵਰਕਰਾਂ ਨੇ ਆਮ ਆਦਮੀ ਪਾਰਟੀ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਤੇ ਗੁਰ- ਗੰਭੀਰ ਆਰੋਪ ਲਗਾਉਂਦੇ ਹੋਏ ਪੰਜਾਬ ਸਰਕਾਰ ਅਤੇ ਗੁਰਦੀਪ ਸਿੰਘ ਰੰਧਾਵਾ ਮੁਰਦਾਬਾਦ ਦੇ ਨਾਅਰੇ ਲਗਾਏ। ਪਿੰਡ ਬਸੰਤਕੋਟ ਵਾਸੀਆਂ ਨੇ ਕਿਹਾ ਕਿ ਅਸੀਂ ਪੁਰਾਣੇ ਆਮ ਆਦਮੀ ਪਾਰਟੀ ਵਰਕਰ ਹਾਂ, ਜਦ ਕਿ ਗੁਰਦੀਪ ਸਿੰਘ ਰੰਧਾਵਾ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਸਰਪੰਚੀ ਲਈ ਖੜਾ ਕੀਤਾ ਹੈ, ਜਦ ਕਿ ਸਾਡੇ ਵੱਲੋਂ ਭਰੀਆਂ ਗਈਆਂ ਨਾਮਜ਼ਦਗੀਆਂ ਰੱਦ ਕਰਵਾ ਦਿੱਤੀਆਂ ਹਨ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਅਸੀਂ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਆਪਣੇ ਪਿੰਡ ਤੋਂ ਲਗਾਤਾਰ ਆਮ ਆਦਮੀ ਪਾਰਟੀ ਦਾ ਬੂਥ ਜਿਤਾ ਰਹੇ ਹਾਂ ਅਤੇ ਇਸ ਦੇ ਬਦਲੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਸਰਪੰਚੀ ਦੇ ਉਮੀਦਵਾਰ ਦੇ ਕਾਗਜ਼ ਰੱਦ ਕਰਵਾ ਕੇ ਚੰਗਾ ਇਨਾਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ, ਜਿਸ ਦਾ ਖਾਮਿਆਜ਼ਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਵੇਗਾ। ਦੇਖੋ ਸਾਡੇ ਪੱਤਰਕਾਰ ਦੀ ਡੇਰਾ ਬਾਬਾ ਨਾਨਕ ਤੋਂ ਖਾਸ ਰਿਪੋਰਟ।
ਮੇਰਾ ਨਾਮ ਸ਼ਮਸ਼ੇਰ ਸਿੰਘ ਭਾਜੀ, ਪਿੰਡ ਬਸੰਤਕੋਟ, ਪਿੰਡ ਬਸੰਤਕੋਟ ਭਾਜੀ।
ਕੀ ਮਾਮਲਾ ਸਰ?
ਮਾਮਲਾ ਇਹ ਹੈ ਭਾਜੀ ਵੀ ਅਸੀਂ ਹੁਣ ਤੱਕ ਪਿੰਡੋਂ ਆਮ ਪਾਰਟੀ ਦਾ ਬੂਥ ਜਿਤਾਇਆ। ਅਸੀਂ ਖੁਦ, ਮੈਂ ਬੰਦਾ ਪੋਲਿੰਗ ਏਜੰਟ, ਸਾਡੇ ਖੁਦ ਕਾਗਜ਼ਾਤ, ਅਸੀਂ ਸਾਰਿਆਂ ਨੇ ਪਿੰਡ ਦੀ ਸਰਬਸੰਮਤੀ ਨਾਲ ਸਰਦਾਰ ਮਨਜੀਤ ਸਿੰਘ ਨੂੰ ਸਰਪੰਚ ਲਈ ਨਿਯੁਕਤੀ ਕੀਤਾ ਹੈ। ਤੇ ਗੁਰਦੀਪ ਸਿੰਘ ਰੰਧਾਵਾ ਨੇ ਦੂਜੇ ਪੱਖ ਤੋਂ ਪੈਸੇ ਲੈ ਕੇ ਤੇ ਇਹਨਾਂ ਦੇ ਕਾਗਜ਼ ਰੱਦ ਕਰਾ ਦਿੱਤੇ ਨੇ। ਤੇ ਅਸੀਂ ਸਾਰਾ ਪਿੰਡ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਹਾਂ, ਇਹ ਜੋ ਵੀ ਹੋਇਆ ਗਲਤ ਹੋਇਆ ਵਾ, ਪੈਸੇ ਲੈ ਕੇ ਕਿਹਨੂੰ ਸਰਪੰਚੀ ਨਹੀਂ ਸੀ ਦੇਣੀ ਚਾਹੀਦੀ। ਇਸੇ ਕਰਕੇ ਅਸੀਂ ਪਹਿਲੀ ਪਾਰਟੀ ਤੋਂ ਪਰੇਸ਼ਾਨ ਆ ਵੀ ਜਿਨ੍ਹਾਂ ਨੇ ਲਿਫਾਫੇ ਵਾਲੇ ਸਰਪੰਚ ਬਣਾਤੇ। ਹੁਣ ਫਿਰ ਜੇ ਲਿਫਾਫੇ ਵਾਲਾ ਸਰਪੰਚ ਬਣਿਆ ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਅਸੀਂ ਉਹਨੂੰ ਸਰਪੰਚ ਨਹੀਂ ਮੰਨਦੇ।
ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਬਦਲਾਅ ਦੀ ਰਾਜਨੀਤੀ ਕਰ ਰਹੇ, ਬਦਲਾਅ ਹੋ ਗਿਆ ਜੀ।
ਇਹ ਭਾਜੀ ਇਹੋ ਤੁਹਾਡੇ ਸਾਹਮਣੇ ਤੇ ਬਦਲਾਅ ਆ, ਕਿਉਂਕਿ ਅਸੀਂ ਖੁਦ ਆਮ ਪਾਰਟੀ ਦੇ ਵਰਕਰ ਆ। ਅਸੀਂ ਅੱਗੇ ਲਾ ਕੇ ਇਥੋਂ ਪਿੰਡ ਚੋਂ ਬੂਥ ਖੁਦ ਜਿਤਾਇਆ। ਸਾਰਾ ਪਿੰਡ ਇਕੱਠਾ ਹੋਇਆ ਕਿ ਸਰਬਸੰਮਤੀ ਦੇ ਨਾਲ ਇਹਨਾਂ ਨੂੰ ਅਸੀਂ ਖੜੇ ਕੀਤੇ। ਦੂਜਾ ਵਿਰੋਧ ਅਹ ਜਿਹੜਾ ਧੜਾ ਵਾ ਉਹ ਗੁਰਦੁਆਰਾ ਸਾਹਿਬ ਹੀ ਨਹੀਂ ਆਇਆ, ਜਿਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਅਸੀਂ ਉਹਨੂੰ ਸਰਪੰਚ ਮੰਨਦੇ ਹੀ ਨਹੀਂ, ਕਿਉਂਕਿ ਚਾਰ ਵੋਟਾਂ ਲੈ ਕੇ ਜੇ ਕੋਈ ਸਰਪੰਚੀ ਚਾਹੁੰਦਾ ਵਾ ਤਾਂ ਅਸੀਂ ਇਸ ਚੀਜ਼ ਦੇ ਬਿਲਕੁਲ ਬਰਖਲਾਫ ਹਾਂ।
ਮੇਰਾ ਨਾਮ ਰਾਜਪ੍ਰੀਤ ਸਿੰਘ ਹੈ ਜੀ, ਪਿੰਡ ਬਸੰਤਕੋਟ। ਅਸੀਂ ਅੱਜ ਆਪਣੇ ਸਰਪੰਚੀ ਦੇ ਕਾਗਜ਼ ਰੱਦ ਹੋਣ ਦੇ ਮਾਮਲੇ 'ਚ ਇਕੱਠੇ ਹੋਏ ਆ। ਜਦ ਕਿ ਜਦੋਂ ਸਰਕਾਰ ਦੋ ਹਜ਼ਾਰ ਚੌਦਾਂ ਵਿੱਚ ਆਮ ਆਦਮੀ ਪਾਰਟੀ ਦੀ ਸ਼ੁਰੂ ਹੁੰਦੀ ਆ, ਉਸ ਟਾਈਮ ਤੋਂ ਆਪਾਂ ਜੁਆਇਨ ਕੀਤੀ ਆ। ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ 'ਚ ਦਾਖਲ ਹੋਏ ਆ। ਔਰ ਜਦੋਂ ਵੀ ਇਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਫਸਟ ਮੀਟਿੰਗ ਹੁੰਦੀ ਆ ਪਿੰਡ ਬਸੰਤਕੋਟ ਦੇ ਵਿੱਚ, ਉਹ ਮੇਰੇ ਘਰ ਦੇ ਵਿੱਚ ਕਰਵਾਈ ਗਈ ਆ ਔਰ ਸਾਡੇ ਹੀ ਅੱਜ ਮੈਂਬਰੀ ਦੀ ਨਾਮਜ਼ਦਗੀ ਜਿਹੜੀ ਆ ਉਹ ਕੈਂਸਲ ਕਰਵਾਈ ਗਈ ਆ ਆਮ ਆਦਮੀ ਪਾਰਟੀ ਵੱਲੋਂ।
ਤੇ ਕਿਸ ਨੂੰ ਗੁਨੇਗਾਰ ਕਿਸ ਨੂੰ ਮੰਨਦੇ ਤੁਸੀਂ?
ਇਹਦੇ ਵਿੱਚ ਜੀ ਗੁਰਦੀਪ ਸਿੰਘ ਰੰਧਾਵਾ ਹੀ ਗੁਨਾਹਗਾਰ ਨੇ, ਜਿਨ੍ਹਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਦੇ ਹੋਏ ਕਾਗਜ਼ਾਂ ਨੂੰ ਰੱਦ ਕਰਵਾਇਆ ਗਿਆ ਜੀ।
ਅਗਲੀ ਆਪਣੀ ਰਣਨੀਤੀ ਕੀ ਹੋਊਗੀ ਪਿੰਡ
ਅਗਲੀ ਰਣਨੀਤੀ ਜੀ ਪਿੰਡ ਦੇ ਸਹਿਯੋਗ ਦੇ ਨਾਲ ਜੋ ਵੀ ਸਾਡਾ ਪਿੰਡ ਕਹੇਗਾ ਅਸੀਂ ਕਰਨ ਵਾਸਤੇ ਤਿਆਰ ਹਾਂ।
ਸਾਰਾ ਪਿੰਡ?
ਸਾਨੂੰ ਕੋਈ ਕੁਛ ਇੱਕ ਗਲਤ ਅਨਸਰਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਨਹੀਂ ਹੋਣ ਦਿੱਤਾ, ਇਸ ਕਰਕੇ ਹੁਣ ਸਾਨੂੰ ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕਰਨਾ ਪਿਆ।
ਮੇਰਾ ਨਾਮ ਸਿਮਰਨਜੀਤ ਕੌਰ ਆ, ਬਸੰਤਕੋਟ।
ਕਿਹੜਾ ਪਿੰਡ ਹੈ? ਕੀ ਮਾਮਲਾ ਹੈ ਤੁਹਾਡੇ ਪਿੰਡ ਦੇ ਸਰਪੰਚ?
ਸਾਡੇ ਪਿੰਡ ਦੇ ਵਿੱਚ ਜਿਹੜੀ ਸਰਪੰਚੀ ਦੀ ਇਲੈਕਸ਼ਨ ਆ, ਉਹਦੇ ਵਿੱਚ ਰੰਧਾਵਾ ਸਾਹਿਬ ਨੇ ਬਿਲਕੁਲ ਤਾਨਾਸ਼ਾਹੀ ਦਿਖਾਈ ਆ, ਜੋ ਕਿ ਅਸੀਂ ਆਪਣੇ ਪਿੰਡ ਦਾ ਸਰਪੰਚ ਜਿਹੜਾ, ਪੂਰਾ ਪਿੰਡ ਇੱਕ ਪਾਸੇ ਆ, ਅਸੀਂ ਆਪਣੇ ਪਿੰਡ ਦਾ ਸਰਪੰਚ ਜੋ ਸਰਦਾਰ ਮਨਜੀਤ ਸਿੰਘ ਆ, ਸਨ of Nishan Singh, ਉਹਨਾਂ ਨੂੰ ਖਿਲਾਰਿਆ ਸੀਗਾ। ਔਰ ਰੰਧਾਵੇ ਨੇ ਕੀ ਕੀਤਾ ਵਾ ਕਿ ਉਹਨੇ ਪੈਸੇ ਲੈ ਕੇ ਵਿਰੋਧੀ ਧਿਰ ਨੂੰ ਖਿਲਾਰ ਕੇ ਉਹਨਾਂ ਦੇ ਕਾਗਜ਼ ਜਿਹੜੇ ਰੱਦ ਨਹੀਂ ਕੀਤੇ ਤੇ ਸਾਡੇ ਸਰਪੰਚ ਸਾਹਿਬ ਦੇ ਕਾਗਜ਼ ਜਿਹੜੇ ਉਹ ਰੱਦ ਕੀਤੇ ਗਏ ਆ।
ਕੀ ਕੀ ਮਿਲੀ ਭੁਗਤ ਲੱਗਦੀ ਜਾਂ ਕੀ ਤੁਸੀਂ
ਹਾਂਜੀ ਜੀ, ਰੰਧਾਵਾ ਉਹ ਕਹਿੰਦੇ ਆ ਕਿ ਅਸੀਂ ਰੰਧਾਵੇ ਨੂੰ ਸਤਾਰਾਂ ਲੱਖ ਰੁਪਈਆ ਦੇ ਕੇ ਅਸੀਂ ਮਤਲਬ ਕਿ ਜਿਹੜੇ ਤੁਹਾਡੇ ਕਾਗਜ਼ ਆ ਉਹ ਰੱਦ ਕਰਵਾਏ ਆ।
ਇਹ ਕਿਹਨੇ ਕਿਹਾ ਜੀ ਇਹ?
ਤੇ ਇਹ ਮਤਲਬ ਕਿ ਜਿਹੜੇ ਉਧਰ ਦੇ ਪਾਰਟੀ ਦੂਸਰੀ ਵਿਰੋਧੀ ਪਾਰਟੀ ਖਲੋਤੀ ਆ, ਉਹਨਾਂ ਨੇ ਸੁਲੱਖਣ ਸਿੰਘ ਉਹਨਾਂ ਨੇ ਹੀ ਘੁਮਾਇਆ ਵਾ ਸਾਰੇ ਪਿੰਡ ਦੇ ਵਿੱਚ। ਹਾਂਜੀ,
ਅਪੀਲ ਕੀ ਕੀ ਕਰਦੇ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਿਵੇਂ ਮਤਲਬ ਕਿ ਸਾਡਾ ਪਿੰਡ ਚਾਹੁੰਦਾ ਵਾ, ਸਾਡੇ ਪਿੰਡ ਦੇ ਵਿੱਚ ਉਵੇਂ ਹੀ ਹੋਣਾ ਚਾਹੀਦਾ। ਅਸੀਂ ਤਾਨਾਸ਼ਾਹੀ ਆਪਣੇ ਪਿੰਡ ਦੇ ਵਿੱਚ ਨਹੀਂ ਚੱਲਣ ਦੇਣੀ। ਸਾਡੇ ਪਿੰਡ ਦੇ ਵਿੱਚ ਪਹਿਲਾਂ ਹੀ ਅਨੇਕਾਂ ਪਰਿਵਾਰ ਜਿਹੜੇ ਆ ਉਹ ਚਿੱਟੇ ਦੀ ਭੇਟ ਚੜੇ ਆ, ਜੋ ਕਿ ਇਸੇ ਹੀ ਸਰਕਾਰ ਦੇ ਵੇਲੇ ਜ਼ਿਆਦਾ ਚਿੱਟਾ ਸਾਡੇ ਪਿੰਡ ਆਇਆ ਵਾ। ਅਸੀਂ ਅੱਗੇ ਵੀ ਬੀਬੀਆਂ ਨੇ ਯਤਨ ਕੀਤਾ ਤੇ ਆਪਣੇ ਪਿੰਡ ਤੋਂ ਚਿੱਟਾ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਰੰਧਾਵੇ ਨੇ ਮਤਲਬ ਕਿ ਫੇਰ ਜਿਹੜਾ ਵਾ ਸਾਡੇ ਪਿੰਡ ਦੇ ਵਿੱਚ ਚਿੱਟੇ ਦਾ ਕਾਰੋਬਾਰ ਸ਼ੁਰੂ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਤੁਹਾਡੇ ਮੁਤਾਬਕ ਨਹੀਂ ਸਰਪੰਚ ਬਣਦਾ ਪਿੰਡ ਦਾ ਤੇ ਤੁਹਾਡੇ ਅਗਲੀ ਰਣਨੀਤੀ ਕੀ ਹੋਏਗੀ?
ਜੇ ਸਾਡੇ ਅਹ, ਮਤਲਬ ਕਿ ਰੰਧ- ਅਹ, ਰੰਧਾਵਾ ਏਦਾਂ ਅਹ, ਸਾਡੇ ਪਿੰਡ ਦੇ ਵਿੱਚ ਦਖਲਅੰਦਾਜ਼ੀ ਕਰਦਾ ਵਾ, ਸਾਡੇ ਸਰਪੰਚ ਨੂੰ ਮਤਲਬ ਕਿ ਉਹਨੇ ਰੱਦ ਕਰਤਾ ਵਾ, ਤਾਂ ਪਹਿਲਾਂ ਤਾਂ ਅਸੀਂ ਆਪਣੇ ਪੰਜੇ ਮੈਂਬਰ ਜਿਹੜੇ ਆ ਉਹਨਾਂ ਦੇ ਨਾਲ ਅਸੀਂ ਮਤਲਬ ਕਿ ਮੋਢੇ ਨਾਲ ਮੋਢਾ ਦੇ ਜੋੜ ਕੇ ਸਾਥ ਦੇਵਾਂਗੇ। ਅਦਰਵਾਈਜ਼ ਨਹੀਂ ਵੀ ਸਾਡੀ ਕਿਤੇ ਵੀ ਸੁਣਵਾਈ ਹੁੰਦੀ ਤੇ ਅਸੀਂ ਆਪਣੇ ਪਿੰਡ ਦੇ ਵਿੱਚ ਕੋਈ ਵੀ ਸਰਪੰਚ ਸਾਡੇ ਪਿੰਡ ਵੱਲੋਂ ਨਹੀਂ ਮੰਨਿਆ ਜਾਏਗਾ।
ਇਲਾਕੇ ਵਿੱਚ ਵੇਖਿਆ ਜਾਵੇ ਤੁਹਾਡਾ ਪਿੰਡ ਲਗਾਤਾਰ ਆਮ ਆਦਮੀ ਪਾਰਟੀ ਜਿੱਤਦੀ ਆ ਰਹੀ ਹੈ, ਜਾਂ ਚੋਣ ਲੰਘ ਕੇ ਗਈ ਉਦੋਂ ਵੀ ਜਿੱਤੀ ਹੈ, ਤੇ ਤੁਹਾਨੂੰ ਸਮਝਿਆ ਜਾਵੇ ਤੇ ਇਗਨੋਰ ਕੀਤਾ ਗਿਆ ਤੁਹਾਨੂੰ।
ਅਸੀਂ ਸਾਰੇ ਹੀ ਕਾਂਗਰਸ ਪਾਰਟੀ ਨੂੰ ਛੱਡ ਕੇ, ਅਕਾਲੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਸੀ, ਪਰ ਇਹਨਾਂ ਨੇ ਮਤਲਬ ਕਿ ਸਾਡੇ ਨਾਲ ਇੰਨਾ ਕੁ ਮਾੜਾ ਸਲੂਕ ਕੀਤਾ ਵਾ, ਜਿਹੜੇ ਕਾਂਗਰਸੀ ਪਰਿਵਾਰ ਨੇ ਉਹਨਾਂ ਨੂੰ ਹੀ ਦੁਬਾਰਾ ਆਮ ਪਾਰਟੀ ਦੇ ਵਿੱਚ ਅੱਗੇ ਕਰਕੇ ਉਹਨਾਂ ਨੂੰ ਹੀ ਸਰਪੰਚੀ ਦਿੱਤੀ ਗਈ ਆ। ਸਾਡੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ, ਪਿੰਡ ਬਸੰਤਕੋਟ।
ਕੀ ਮਾਮਲਾ ਹੈ ਪਿੰਡ ਦੀ ਸਰਪੰਚੀ ਦਾ?
ਪਿੰਡ ਦੀ ਸਰਪੰਚੀ ਨੂੰ ਲ- ਲੈ ਕੇ ਮਾਮਲਾ ਇਹ ਹੋਇਆ ਕਿ ਅਸੀਂ ਨਾਮਜ਼ਦਗੀਆਂ ਦਾਖਲ ਕੀਤੀਆਂ ਸੀ, ਜੋ ਕਿ ਦੋ ਹਜ਼ਾਰ ਚੌਦਾਂ ਤੋਂ, ਜਦੋਂ ਤੋਂ ਆਮ ਪਾਰਟੀ ਹੋਂਦ ਚ ਆਈ ਹੈ, ਸਾਡਾ ਧੜਾ ਜਿਹੜਾ ਉਹ ਆਮ ਪਾਰਟੀ ਦੇ ਨਾਲ ਖੜਾ ਸੀ। ਆਮ ਪਾਰਟੀ ਦੇ ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਮੈਨੂੰ ਸਰਪੰਚੀ ਦਾ ਕੈਂਡੀਡੇਟ ਨੋਮੀਨੇਟ ਕੀਤਾ। ਮੈਂ ਕਾਗਜ਼ ਦਾਖਲ ਕੀਤੇ ਸੀ, ਜੋ ਕਿ ਕੱਲ ਮੇਰੇ ਕਾਗਜ਼ ਜਿਹੜੇ ਆ ਰੱਦ ਕਰਵਾ ਦਿੱਤੇ ਗਏ ਆ ਔਰ ਉਸ ਰੱਦ ਹੋਣ ਦੇ ਸਬੰਧ ਦੇ ਵਿੱਚ ਅੱਜ ਸਾਰਾ ਪਿੰਡ ਇਕੱਠਾ ਹੋਇਆ ਹੈ।
ਕੀ ਰੀਜਨ ਦੱਸਿਆ ਗਿਆ ਤੁਹਾਡੇ ਕਾਗਜ਼ ਰੱਦ ਹੋਣ ਦਾ?
ਰੀਜਨ ਸਰਕਾਰੀ ਤੌਰ ਤੇ ਸਾਨੂੰ ਕੋਈ ਵੀ ਰੀਜਨ ਨਹੀਂ ਦੱਸਿਆ ਗਿਆ, ਕਿਉਂਕਿ ਪਰ ਸਾਡਾ ਜਿਹੜਾ ਬੂਥ ਸੀਗਾ, ਜਿੱਥੇ ਸਾਡੀਆਂ ਆਰਓ ਬੈਠਾ ਸੀਗਾ, ਉੱਥੇ ਗਿਆਰਾਂ ਪਿੰਡਾਂ ਦੇ ਕਾਗਜ਼ ਦਾਖਲ ਹੋਣੇ ਸੀ। ਸਾਰੇ ਬਾਕੀ ਆਰਓ ਨੇ ਪਰਸੋਂ ਕਾਗਜ਼।